ਕਿਰਨ, ਆ ਦੇਖੀ, ਠੀਕ ਰਹੇਗਾ ਨਾ? ਇੱਕ ਆ ਬਲੈਕ ਪਾ ਦੋ।
ਹਾਂਜੀ।
2-3 ਦਿਨ ਦੇ ਰੱਖਣੇ, ਜ਼ਿਆਦੇ ਨਹੀਂ। ਹੋ ਗਈਆਂ 3 ਪੈਂਟ 3 ਸ਼ਰਟਸ ਹੋ ਗਈਆਂ ਵਾ।
ਹਾਂਜੀ, ਤੇ ਇੱਕ ਸ਼ਰਟ ਹੋਰ ਦੇ ਦਿਓ।
ਇੱਕ ਨਾ ਲੋਅਰ ਪਾ ਦੋ, ਲੋਅਰ ਤੇ ਦੋ ਟੀ-ਸ਼ਰਟਸ ਵੀ ਪਾ ਦਿਓ।
ਚਲੋ ਠੀਕ ਆ, ਇੱਕ ਲਾਈਟ ਟੀ-ਸ਼ਰਟ ਰੱਖ ਲਓ ਨਾ ਕੋਈ।
ਆਹ।
ਕਿੰਨੇ ਕੁ ਦਿਨ ਲੱਗਣੇ ਤੁਹਾਨੂੰ?
2-3 ਦਿਨ ਹੀ ਲੱਗਣੇ, ਜ਼ਿਆਦਾ ਨਹੀਂ।
ਚਲੋ ਠੀਕ ਆ, ਮੈਂ ਪੈਕ ਕਰ ਦਿੰਨੀ।
ਹਾਂ।
ਤੇ ਹੋਰ ਕੁਛ ਤੇ ਨਹੀਂ ਪੈਕ ਕਰਨਾ?
ਚਲ ਨਹੀਂ, ਬਸ ਨਿਕਲਾਂ ਹੁਣ ਫਿਰ ਮੈਂ। ਕਿਰਨ, ਇੱਕ ਗੱਲ ਆ, ਥੋੜਾ ਖਿਆਲ ਰੱਖੀ, ਕਿਉਂਕਿ ਘਰੇ ਨਾ ਤੈਨੂੰ ਪਤਾ ਪਾਪਾ ਵੀ ਨਹੀਂ ਹੁਣ ਰਹੇ ਤੇ ਤਾਇਆ ਜੀ ਵੀ ਨਹੀਂ ਰਹੇ, ਤੇ ਥੋੜਾ ਖਿਆਲ ਰੱਖੀ ਇਸ ਗੱਲ ਦਾ।
ਹਾਂਜੀ।
ਮੈਂ ਫਸਟ ਟਾਈਮ ਚੱਲਿਆ ਘਰੋਂ ਬਾਹਰ ਤੇ ਕਿਸੇ ਗੱਲ ਦੀ ਇਹਨਾਂ ਨੂੰ ਦਿੱਕਤ ਨਾ ਆਵੇ।
ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ, ਬੇਫਿਕਰ ਹੋ ਕੇ ਜਾਓ ਤੁਸੀਂ, ਆਪਣਾ ਕੰਮ ਵਧੀਆ ਕਰੋ।
ਠੀਕ ਹੈ? ਹਾਂ ਹਾਂ,
ਤੇ ਤੁਸੀਂ ਨਾ ਘਰ ਦੀ ਟੈਨਸ਼ਨ ਨਾ ਲਓ, ਮੈਂ ਆਪੇ ਵਧੀਆ ਸਾਂਭ ਲਾਂਗੀ।
ਚਲੋ ਬਾਕੀ ਮੈਂ ਕਾਰਡ ਘਰੇ ਰੱਖ ਦਿੱਤਾ ਵਾ, ਤੇ ਇਨ ਕੇਸ ਕਿਤੇ ਜ਼ਰੂਰਤ ਪੈਂਦੀ ਪੈਸਿਆਂ ਦੀ ਤੇ ਉਹ ਮੈਂ ਵਿਡਰਾਅ ਕਰਵਾ ਲਿਓ। ਵੈਸੇ ਮੈਂ ਇਨਫ ਕੈਸ਼ ਤੁਹਾਨੂੰ ਦੇ ਹੀ ਚੱਲਿਆ।
ਚਲੋ। ਚਲੋ ਠੀਕ ਆ।
ਚਲ ਠੀਕ। ਗੱਲ ਹੋਰ ਕਿਰਨ, ਇਹ ਥੱਲੇ ਹੀ ਸੌਵੀਂ, ਉੱਪਰ ਨਾ ਸੌਵੀਂ, ਤੇ ਉਹਨਾਂ ਦੇ ਨਾਲ ਹੀ ਸੌਵੀਂ, ਠੀਕ ਹੈ?
ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਨਾ ਵੀ ਕਹਿੰਦੇ ਨਾ ਤਾਂ ਵੀ ਮੈਂ ਇਤਨਾ ਹੀ ਕਰਨਾ ਸੀਗਾ। ਤੁਸੀਂ ਨਾ ਆਰਾਮ ਨਾਲ ਜਾਓ, ਠੀਕ ਹੈ?
ਚਲੋ ਠੀਕ ਹੈ, ਠੀਕ ਹੈ, ਮੈਨੂੰ ਉਹ ਫਾਈਲ ਦੇ ਦਿਓ ਮੇਰੀ।
ਓਕੇ। ਹਾਂਜੀ ਹਾਂਜੀ।
ਭੈਣ ਜੀ, ਗੋਲਡੀ ਬਾਹਰ ਚੱਲਿਆ ਤੇ ਮੇਰਾ ਤਾਂ ਦਿਲ ਨਹੀਂ ਲੱਗਣਾ, ਕੀ ਕਰਾਂਗੀ ਮੈਂ?
ਪਰ ਰਾਜ, ਉਹ ਕਿਹੜਾ ਹਮੇਸ਼ਾ ਲਈ ਕਿਤੇ ਚੱਲਿਆ ਵਾ? ਉਹ 2-3 ਦਿਨ ਕਹਿੰਦਾ ਮੈਂ ਲਾਣਾ ਤੇ ਉਹਨੇ ਆ ਹੀ ਜਾਣਾ।
ਫਿਰ ਵੀ ਭੈਣ ਜੀ, ਮੈਂ ਕਦੀ ਰਹੀ ਨਹੀਂ ਉਹਦੇ ਬਿਨਾਂ।
ਨਹੀਂ, ਉਹ ਤੇ ਹੈ ਹੀ ਹੈ, ਪਰ ਹੁਣ ਕੰਮ ਲਈ ਤੇ ਜਾਣਾ ਹੀ ਪੈਣਾ। ਤੈਨੂੰ ਪਤਾ ਸਾਰੇ ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੀ ਹੈ।
ਇਹ ਤੇ ਗੱਲ ਹੈਗੀ, ਮਗਰ ਮੇਰਾ ਦਿਲ ਨਹੀਂ ਲੱਗਣਾ।
ਇਹ ਵੀ ਭਾਜੀ ਵੀ ਚਲੇ ਗਏ, ਇਹ ਵੀ ਚਲੇ ਗਏ, ਹੁਣ ਵਿਚਾਰਾ ਉਹੀ ਸਾਂਭਦਾ ਪਿਆ ਸਾਰੇ ਘਰ ਨੂੰ।
ਤਾਈਓ ਤਾਂ ਮੈਂ ਜੋ ਵੀ ਚੱਲ ਗਿਆ ਤਾਂ ਦਿਲ ਨਹੀਂ ਲੱਗਣਾ ਮੇਰਾ ਤਾਂ ਹੋਰ।
ਹਾਂ ਹਾਂ, ਨਹੀਂ ਇਹ ਤੇ ਹੈ, 2-3 ਦਿਨ ਦੀ ਗੱਲ।
ਮੰਮੀ, ਤਾਈ ਜੀ, ਚਲੋ ਚੱਲਿਆ ਫਿਰ ਮੈਂ।
ਚੰਗਾ ਪੁੱਤ, ਗੁਰੂ ਭਲਾ ਕਰ,
ਠੀਕ ਹੈ।
ਚਲੋ ਠੀਕ ਹੈ ਪੁੱਤਰ, ਧਿਆਨ ਰੱਖੀ।
ਧਿਆਨ ਰੱਖੀ ਆਪਣਾ ਪੁੱਤ।
ਹਾਂਜੀ ਹਾਂਜੀ।
ਹਾਂ, ਜਲਦੀ ਆਉਣ ਦੀ ਕਰੀ ਬੇਟਾ।
ਆ ਬਸ ਮੈਂ ਕਿਹੜਾ ਉੱਥੇ ਸ਼ੌਂਕ ਨਾਲ ਚੱਲਿਆ, ਮੈਂ ਆ ਜਾਣਾ, ਬਸ ਜਲਦੀ ਆ ਜਾਊਂਗਾ।
ਹਾਂ, ਠੀਕ।
ਮੇਰਾ ਪੁੱਤ, ਦਿਲ ਨਹੀਂ ਲੱਗਣਾ ਪਿੱਛੇ, ਧਿਆਨ ਰੱਖੀ, ਫੋਨ ਕਰਦਾ ਰਹੀਂ।
ਹਾਂਜੀ ਹਾਂਜੀ ਮੰਮੀ।
ਹਾਂ,
ਭੈਣ ਜੀ, ਹੁਣ ਘਰ ਤੇ ਖਾਲੀ ਖਾਲੀ ਲੱਗਣਾ।
ਉਹ ਤੇ ਲੱਗਣਾ ਹੀ ਲੱਗਣਾ ਵਾ। ਚੱਲ ਦਿਲ ਨਾ ਹੌਲਾ ਕਰੋ, ਆ ਜਾਣਾ, 2-3 ਦਿਨ ਦੀ ਗੱਲ ਹੈ। ਅਸੀਂ ਕਿਰਨ ਨਾਲ ਦਿਲ ਲਾ ਲਾਂਗੇ ਆਪਣਾ।
ਪਤਾ ਨਹੀਂ, ਪਤਾ ਨਹੀਂ ਕਿਰਨ ਵੀ ਕਿੱਥੇ ਆ।
ਇੱਧਰ ਹੀ ਹੋਣੀ, ਕੰਮ ਕੁਮ ਲੱਗੀ ਹੋਣੀ।
ਉਹ ਚੱਲ ਗਿਆ ਤੇ ਨੁੱਕਰ ਚ ਲੱਗੀ ਹੋਣੀ ਕਿਤੇ ਜਾ ਕੇ।
ਆਹੋ, ਕੰਮ ਕੁਮ ਲੱਗੀ।
ਕਿਰਨ ਪੁੱਤ, ਕਿਰਨ ਬੇਟਾ, ਗੱਲ ਸੁਣ ਮੇਰਾ ਪੁੱਤ।
ਹਾਂਜੀ। ਹਾਂਜੀ ਮੰਮੀ।
ਕਿੱਥੇ ਸਾ?
ਮੈਂ ਨਾ ਅੰਦਰ ਥੋੜੀ ਸੈਟਿੰਗ ਕਰਨ ਦੀ ਸੀਗੀ।
ਟੈਨਸ਼ਨ ਨਹੀਂ ਕੋਈ ਲੈਣੀ, ਮੈਂ ਹੈਗੀ ਆ, ਠੀਕ ਹੈ ਨਾ?
ਹਾਂ,
ਤਾਈ ਜੀ ਵੀ ਹੈਗੇ ਆ।
ਹਾਂਜੀ ਮੰਮੀ, ਤੁਹਾਡੇ ਹੁੰਦਿਆਂ ਮੈਨੂੰ ਕੀ ਟੈਨਸ਼ਨ।
ਕੋਈ ਨਹੀਂ, ਸਾਡੀ ਧੀ ਹੈ, ਸਾਡੇ ਕੋਲ ਹੈ।
ਹਾਂ, ਕੋਈ ਟੈਨਸ਼ਨ ਨਾ ਲਾਈ ਪੁੱਤ, ਆ ਜਾਣਾ।
ਆਹ 2 ਦਿਨ ਦੀ ਗੱਲ ਹੈ, ਐਡੀ ਕਿਹੜੀ ਗੱਲ ਹੈ।
ਹਾਂ। ਹਾਂਜੀ ਮੰਮੀ।
ਉਦਾਸ ਨਾ ਹੋਈ ਪੁੱਤਰ।
ਪਤਾ ਤੂੰ, ਪਤਾ ਗੋਲਡੀ ਚਲਾ ਗਿਆ ਨਾ ਹੁਣ, ਤੇ ਆਪਾਂ ਹੁਣ ਨਾ ਕੋਈ ਕੱਪੜਾ ਧੋਣਾ ਹੈ ਤੇ ਨਾ ਹੀ ਬੁੱਕਰ ਮਾਰਨੀ ਹੈ।
ਹਾਂਜੀ ਮੰਮੀ।
ਤੇ ਤੂੰ ਜਾ ਗੁਆਂਢੀਆਂ ਘਰੋਂ ਨਾ ਇੱਕ ਗਲਾਸ ਪਾਣੀ ਲੈ ਆ, ਉਹ ਸੁੱਭ ਹੁੰਦਾ ਵਾ, ਘਰ ਲਿਆ ਕੇ ਰੱਖ ਸ਼ਾਮਾਂ ਨੂੰ ਅਗਲੇ ਦਿਨ ਆਪਾਂ ਕੰਮ ਕਰਾਂਗੇ, ਅੱਜ ਕੋਈ ਕੰਮ ਨਹੀਂ ਇਹੋ ਜਿਹਾ ਕਰਨਾ। ਠੀਕ ਹੈ ਬੇਟਾ? ਜਾ ਲੈ ਆਓ ਗਲਾਸ ਪਾਣੀ, ਲਿਆ ਕੇ ਰੱਖ ਲਾ।
ਚਲੋ ਠੀਕ ਆ ਮੰਮੀ, ਮੈਨੂੰ ਤੇ ਇਹਦਾ ਪਤਾ ਹੀ ਨਹੀਂ ਸੀਗਾ ਪਾਣੀ ਦਾ। ਬਾਕੀ ਉਹਦਾ ਪਤਾ ਸੀਗਾ ਕਿ ਜਾਣ ਦੇ ਮਗਰੋਂ ਕੱਪੜੇ ਨਹੀਂ ਧੋਈਦੇ, ਸਫਾਈ ਨਹੀਂ ਕਰੀਦੀ, ਪਰ ਪਾਣੀ ਵਾਲਾ ਤੇ ਪਤਾ ਨਹੀਂ ਸੀ ਮੰਮੀ।
ਪਾਣੀ ਪੁੱਤ ਸੁਭ ਹੁੰਦਾ ਵਾ, ਸੁਭ ਮੰਨਿਆ ਜਾਂਦਾ ਨਾ ਜਲ, ਉਹਨੂੰ ਲਿਆ ਕੇ ਰੱਖੀਦਾ, ਫਿਰ ਉਹ ਚੱਲ ਅਗਲੇ ਦਿਨ ਆਪਾਂ ਕਰਾਂਗੇ ਨਾ, ਉਹਨੂੰ ਤਰੌਂਕ ਦੇਣਾ, ਫਿਰ ਆਪਾਂ ਸਫਾਈ ਕਰ ਲੈਣੀ।
ਹਾਂਜੀ।
ਤੇ ਜਾਓ ਤੁਸੀਂ ਲਿਆ ਕੇ ਰੱਖ ਲਓ।
ਠੀਕ ਆ ਮੰਮੀ, ਚਲੋ ਮੈਂ ਲੈ ਕੇ।
ਪੁੱਤਰ, ਪਤਾ ਗੱਲ ਕੀ ਹੈ? ਗੱਲ ਕੀ ਹੈ, ਵੱਡੀ ਤੇ ਭਾਵੇਂ ਮੈਂ ਵਾਂ, ਪਰ ਤੇਰੀ ਮੰਮੀ ਛੋਟੀ ਹੈ, ਪਰ ਉਹਨੂੰ ਸਮਝ ਬਹੁਤ ਹੀ। ਸਾਰੀਆਂ ਗੱਲਾਂ ਮੈਂ ਵੀ ਇਹਦੇ ਕੋਲੋਂ ਹੀ ਸਿੱਖੀ ਹੈ। ਸਾਰੀਆਂ ਗੱਲਾਂ ਇਹੋ ਜਿਹੀਆਂ ਇਹਨੂੰ ਪਤਾ ਹੋਈ।
ਚਲੋ।
ਇਹ ਠੀਕ ਕਹਿੰਦੀ, ਜੋ ਕਹਿੰਦੀ ਨਾ ਠੀਕ ਕਹਿੰਦੀ। ਤੂੰ ਲੈ ਆਇਆ ਪਾਣੀ ਤੇ ਲਿਆ ਕੇ ਰੱਖ ਫਿਰ।
ਹਾਂਜੀ ਹਾਂਜੀ ਤਾਈ ਜੀ।
ਹਾਂ।
ਚਲੋ ਠੀਕ ਆ ਮੰਮੀ, ਪਰ ਮੇਰੇ ਦਿਮਾਗ 'ਚ ਇੱਕ ਗੱਲ ਸੀ, ਉਸ ਤਰ੍ਹਾਂ ਵੀ ਤੇ ਰੋਜ਼ ਜਾਂਦੇ ਹੀ ਆ ਬਾਹਰ ਅੰਦਰ, ਆਪਾਂ ਉਦੋਂ ਕਿਉਂ ਨਹੀਂ ਕਰਦੇ ਇਹ ਸਭ?
ਬੇਟਾ ਜੀ, ਬਾਹਰ ਅੰਦਰ ਜਾਣਾ ਵੱਖਰੀ ਗੱਲ ਹੈ। ਜਦੋਂ ਆਪਾਂ ਸਫ਼ਰ ਤੇ, ਲੰਮੇ ਸਫ਼ਰ ਤੇ ਜਾਂਦੇ ਹਾਂ ਵੀ ਅੱਜ ਜਾ ਕੇ ਆਪਾਂ ਸਵੇਰੇ ਪਹੁੰਚਣਾ ਵਾ, ਅੱਜ ਜਾ ਕੇ ਆਪਾਂ 2 ਦਿਨਾਂ ਬਾਅਦ ਪਹੁੰਚਣਾ ਵਾ, ਉਹਨਾਂ ਦੇ ਵਾਸਤੇ ਆਪਾਂ ਕਰਦੇ ਹਾਂ। ਜਿਹੜਾ ਰੋਜ਼ ਜਾ ਕੇ ਆਣਾ, ਉਹਦੇ ਵਾਸਤੇ ਨਹੀਂ ਕਰਦੇ ਪਾਪਾ, ਉਹਦੇ ਵਾਸਤੇ ਜੋ ਮਰਜ਼ੀ ਕਰ ਲਈਏ। ਦੂਰ ਸਫ਼ਰ ਜਾਏਗਾ, ਫਿਰ ਆਪਾਂ ਇਹ ਚੀਜ਼ ਸ਼ੁਭ ਕੰਮ ਕਰਦੇ ਹਾਂ।
ਠੀਕ ਆ ਮੰਮੀ।
ਠੀਕ ਹੈ ਬੇਟਾ?
ਇਹ ਤਾਂ ਤੇਰੀ ਮੰਮੀ ਠੀਕ ਕਹਿੰਦੀ ਹੈ, ਇਸ ਤਰ੍ਹਾਂ ਹੀ ਕਰੀਦਾ। ਮੈਂ ਵੀ ਇਹਦੇ ਕੋਲ ਹੀ ਸਾਰੀਆਂ ਜਾਚਾਂ ਸਿੱਖੀ।
ਚਲੋ ਠੀਕ ਆ, ਫਿਰ ਮੈਂ ਲੈ ਕੇ ਆਨੀ।
ਹਾਂ ਹਾਂ, ਲੈ ਆ ਫਿਰ ਪੁੱਤਰ, ਲੈ ਆ।
ਹਾਂਜੀ ਬੇਟਾ, ਲੈ ਆਓ।
ਗੋਲਡੀ ਗਿਆ ਬਾਹਰ, ਤੇ ਕਿਉਂ ਨਾ ਉਹਦੇ ਮਗਰੋਂ ਹੀ ਇਹ ਕੰਮ ਕਰੀਏ। ਮੈਂ ਕਰਨੀ ਆ ਰਾਜ ਨਾਲ ਗੱਲ ਤੇ ਮਗਰੋਂ ਮਗਰੋਂ ਆਪਣਾ ਕੰਮ ਕਰ ਲਈਏ। ਮੇਰੇ ਦਿਮਾਗ ਬੜਾ ਪਰੇਸ਼ਾਨ ਆ ਇਸ ਗੱਲ ਤੋਂ।
ਮੰਮੀ, ਲੇਟੇ ਜੇ?
ਹਾਂਜੀ ਬੇਟਾ। ਹਾਂਜੀ ਬੇਟਾ।
ਲਿਆਓ ਪੈਰ ਘੁੱਟ ਦੋ ਤੁਹਾਡੇ।
ਨਹੀਂ ਨਹੀਂ ਪੁੱਤ, ਕੋਈ ਲੋੜ ਨਹੀਂ ਪੈਰ ਕੁੱਟਣ ਦੀ, ਰਹਿਣ ਦੇ।
ਮੇਰੀ ਗੱਲ ਸੁਣੋ ਮੰਮੀ, ਬਣਾਉਣਾ ਕੀ ਆ?
ਹਾਂਜੀ ਬੇਟਾ। ਪਾਲਕ ਬਣਾ ਲਾ, ਹੋਰ ਕੀ ਬਣਾਉਣਾ ਈ?
ਪਾਲਕ ਬਣਾ ਲਵਾਂ?
ਹਾਂ, ਨਾਲੇ ਕਿੰਨੀ ਤਾਕਤ ਵਾਲੀ ਚੀਜ਼ ਹੈ, ਬਣਾ ਪਾਲਕ ਤੂੰ।
ਤੇ ਪਨੀਰ ਪਾਣਾ ਵਿੱਚ ਕਿ ਨਹੀਂ?
ਪਾ ਲੈ।
ਚਲੋ, ਤੇ ਮੰਮੀ ਤਾਈ ਜੀ ਨੂੰ ਵੀ ਪੁੱਛ ਲੈਣਾ ਸੀ ਉਹਨਾਂ ਨੇ ਕੀ ਖਾਣਾ ਵਾ।
ਉਹ ਹੈਗੇ ਕਿੱਥੇ ਨੇ?
ਪਤਾ ਨਹੀਂ, ਅੰਦਰ ਰੂਮ ਦੇ ਵਿੱਚ ਲੇਟੇ ਹੋਏ ਆ।
ਚੱਲ ਕੋਈ ਨਹੀਂ, ਠੀਕ ਹੈ, ਉਹ ਉੱਠ ਕੇ ਆਉਂਦੇ ਆ ਨਾ, ਮੈਂ ਪੁੱਛ ਲਾਂਗੇ।
ਠੀਕ ਤੇ ਹੈਗੇ ਆ।
ਕੋਈ ਗੱਲ ਨਹੀਂ, ਤੂੰ ਬਣਾ ਪਾਲਕ।
ਚਲੋ ਠੀਕ ਹੈ, ਮੈਂ ਪਾਲਕ ਧਰ ਦਿੰਨੀ।
ਮਿਰਚਾਂ ਥੋੜ੍ਹੀਆਂ ਤੇਜ਼ ਪਾਈ, ਅੱਛਾ, ਕਰਾਰੀ ਜੀ ਬਣੇ ਜਿਹੜੀ।
ਠੀਕ ਹੈ ਮੰਮੀ।
ਮੇਰਾ ਪੁੱਤ ਬਹੁਤ ਚੰਗਾ ਈ, ਹਰ ਇੱਕ ਗੱਲ ਪੁੱਛ ਕੇ ਕਰਦਾ ਈ, ਮੰਮੀ ਜੀ ਮੰਮੀ ਜੀ ਕਰਦਾ ਰਹਿੰਦਾ ਈ। ਬਾਬਾ ਇਹੋ ਜਿਹੀਆਂ ਧੀਆਂ ਸਭ ਨੂੰ ਦੇਵੇ, ਨੂੰਹਾਂ ਦੇਵੇ ਸੱਚੇ ਪਾਤਸ਼ਾਹ।
ਨੀ ਰਾਜ, ਤੂੰ ਤਾਂ ਲੰਮੇ ਪਈ ਐ, ਉੱਠ।
ਹਾਂਜੀ ਭੈਣ ਜੀ, ਦੱਸੋ।
ਉੱਠ ਜਰਾ, ਉੱਠ।
ਹਾਂਜੀ, ਦੱਸੋ।
ਮੇਰੇ ਦਿਮਾਗ 'ਚ ਇੱਕ ਗੱਲ ਆਈ ਓ।
ਹੁਣ ਕਿਹੜੀ ਗੱਲ ਆ ਗਈ?
ਧਿਆਨ ਨਾਲ ਸੁਣ ਮੇਰੀ।
ਦੱਸ।
ਗੋਲਡੀ ਗਿਆ 2-3 ਦਿਨ ਲਈ ਬਾਹਰ, ਤੇ ਅਸੀਂ ਜਿਹੜੀ ਗੱਲ ਸੋਚੀ ਸੀ ਨਾ, ਉਹ ਕਰ ਦਈਏ ਹੁਣ। ਉਹਨੂੰ ਕਿਹੜਾ ਪਤਾ ਲੱਗਣਾ।
ਤੇ ਜੇ ਉਹ ਹੈਗਾ ਵੀ ਉਹੋ ਜਿਹਾ ਹੀ ਉਹ ਗੋਲਡੀ, ਤੇ ਜੇ ਪਤਾ ਲੱਗਿਆ ਫਿਰ ਕੀ ਕਰਾਂਗੇ?
ਉਹ ਕੋਈ ਗੱਲ ਨਹੀਂ ਪਤਾ ਲੱਗਦਾ, ਕੋਈ ਨਹੀਂ ਪਤਾ ਲੱਗਦਾ।
ਦੱਸੋ ਫਿਰ ਕੀ ਕਰਨਾ ਹੈ?
ਤੂੰ ਇਸ ਤਰ੍ਹਾਂ ਕਰ ਕਿ ਮਤਲਬ ਉਹਨੂੰ ਕਰ, ਜਸਵੀਰ ਨੂੰ ਟੈਲੀਫੋਨ ਕਰ।
ਜਸਵੀਰ ਨੂੰ ਫੋਨ ਕਰਾਂ?
ਆ ਉਹ ਆਵੇ ਇੱਥੇ ਤੇ ਉਹਨਾਂ ਨਾਲ ਗੱਲਬਾਤ ਕਰੀਏ।
ਤੇ ਜਸਵੀਰ ਨੇ ਪਤਾ ਕੀ ਆਖਣਾ? ਆਖਣਾ ਮੈਂ ਗੋਲਡੀ ਦੇ ਵਿਆਹ 'ਚ ਗਈ ਹਾਂ, ਉਹਦੇ ਬਾਅਦ ਭਰਜਾਈਆਂ ਨੇ ਮੈਨੂੰ ਫੋਨ ਨਹੀਂ ਕੀਤਾ, ਅੱਜ ਕੀ ਗੱਲ ਹੈ ਜਿਹੜਾ ਫੋਨ ਕਰਨ ਡਈ?
ਉਹਦਾ ਦਿਮਾਗ ਨੂੰ ਨਹੀਂ ਆ, ਡੰਗਰ ਜਿਹੀ, ਉਹਨੇ ਭੱਜੀ ਆ ਜਾਣਾ। ਉਹਦਾ ਘਰ ਵਾਲਾ ਵੀ ਲਾਲਚੀ ਜਿਹਾ ਹੈਗਾ ਈ, ਉਹਨੇ ਹੀ ਭੇਜ ਦੇਣਾ। ਉਹਨੇ ਕਹਿਣਾ ਜਾ ਪਤਾ ਤੇ ਕਰ ਕੀ ਕਹਿੰਦੇ ਆ, ਤੈਨੂੰ ਕੁਝ ਦੇਣਾ ਲੈਣਾ ਨਾ ਹੋਵੇ ਉਹਨਾਂ ਨੇ। ਤੂੰ ਕਰ ਟੈਲੀਫੋਨ ਤੇ ਕਰ ਮੁਕਾਈਏ ਕੰਮ।
ਚਲੋ।
ਆਹੋ।
ਮੈਂ ਤੁਹਾਡੇ ਕਹਿਣ ਤੇ ਕਰਦੀ ਹਾਂ ਟੈਲੀਫੋਨ।
ਹਾਂ, ਕਰ ਟੈਲੀਫੋਨ ਉਹਨੂੰ ਆਵੇ।
ਕਰਦੀ ਹਾਂ, ਹੁਣੇ ਕਰਦੀ ਹਾਂ।
ਹਾਂ।
ਭੈਣ ਜੀ, ਫੋਨ ਤੇ ਮੈਂ ਉਹਨੂੰ ਕਰ ਲੈਣੀ ਆ, ਮਗਰ ਕਰਨਾ ਕੀ ਹੈ?
ਤੇ ਤੂੰ ਨਾ ਭੋਲੀ ਦੀ ਭੋਲੀ ਰਹੀ, ਤੈਨੂੰ ਦਿਮਾਗ 'ਚ ਗੱਲ ਹੀ ਨਹੀਂ ਆਉਂਦੀ। ਤੇ ਤੈਨੂੰ ਭੁੱਲ ਗਿਆ ਵੀ ਯਾਦ ਕਿ ਜਿਹੜੀ ਅਸੀਂ ਸਕੀਮ ਲੜਾਈ ਸੀ?
ਤੇ ਦੱਸੋ ਨਾ, ਮੈਨੂੰ ਯਾਦ ਕਰਾ ਦਿਓ ਨਾ ਥੋੜਾ।
ਉਹੀ ਉਹ ਬੀਬੀ ਦਾ ਸਮਾਨ ਪਿਆ ਆ।
ਅੱਛਾ, ਬੀਬੀ ਵਾਲਾ ਸਮਾਨ।
ਆਹੋ, ਤੇ ਉਹਨੂੰ ਦੇ ਦਈਏ ਥੋੜਾ ਬਹੁਤਾ। ਗੋਲਡੀ ਆ ਗਿਆ ਫੇਰ ਨਹੀਂ ਇਹ ਕੰਮ ਹੋਣਾ ਹੀ।
ਅਸੀਂ ਉਹਦੇ ਵਾਧੂ ਹੀ ਕਰ ਲੈਂਦੇ, ਉਹ 'ਚ ਕਿਹੜੀ ਗੱਲ ਹੈ?
ਆਹੋ, ਤੇ ਹੋਰ।
ਚੱਲ ਕਰ ਲੈਨੇ ਬਾਅਦ ਮਾਰਦੀ ਕਹੀ ਨਹੀਂ ਉਹਨੂੰ ਮੈਂ ਫੋਨ।
ਹਾਂ, ਕਰ ਫਿਰ। ਹਾਂ,
ਆ ਜਾ ਪਈ ਆ। ਆ ਗਈ ਤਾਂ ਸਾਰੇ ਕੰਮ ਹੋ ਜਾਣੇ ਆ।
ਤੇ ਹੋਰ ਸਾਰੇ ਕੰਮ ਹੋ ਜਾਣੇ। ਉਹਨੇ ਐ ਵੇਖ ਕੇ ਹੀ ਖੁਸ਼ ਹੋ ਜਾਣਾ ਕਿ ਮਾਤਾ ਮੇਰੇ ਲਈ ਇਹ ਕੁਝ ਛੱਡ ਗਈ ਹੈ। ਅਸੀਂ ਕਿਹੜੇ ਪਾਣੇ ਆ ਸੈੱਟ।
ਠੀਕ। ਨਹੀਂ, ਦੇ ਦਿੰਦੇ ਆ। ਭੈਣ ਜੀ, ਜਿਹੜਾ ਤੁਸੀਂ ਕੰਮ ਕਹਿਣ ਡੇ ਜੇ, ਇਹ ਨੇਪਰੇ ਚੜ੍ਹ ਵੀ ਜਾਊਗਾ?
ਉਹ ਚੜ੍ਹ ਕੀ ਜਾਣਾ, ਤੂੰ ਸਮਝ ਹੋ ਹੀ ਗਿਆ ਵਾ। ਤੂੰ ਜਿਸ ਤਰ੍ਹਾਂ ਮੈਂ ਕਹਿੰਦੀ ਉਸ ਤਰ੍ਹਾਂ ਕਰ।
ਚਲੋ ਠੀਕ ਆ,
ਇਹ ਫੜ, ਮੈਂ ਫੋਨ ਦੇਣੀ ਆ ਤੈਨੂੰ। ਤੇ ਕਰ ਤੂੰ ਫਟਾਫਟ ਉਹਨੂੰ, ਇਹ ਲੈ, ਕਰ ਉਹਨੂੰ ਫੋਨ।
ਲਿਆਓ ਫੋਨ ਕਰ ਨਾ ਤਾਂ ਘਰ ਤੇ ਤੁਸੀਂ ਵੀ ਸਕਦੇ ਜੇ ਕਿ ਮੇਰੇ ਕਿਹਾ ਜ਼ਿਆਦਾ ਆਉਣਾ ਉਹਨੇ।
ਨਹੀਂ, ਜ਼ਿਆਦਾ ਤੂੰ ਕਰ, ਕਰ ਸਹੀ।
ਐਨਕ ਫੜਾ ਦਿਓ ਜਰਾ।
ਇਹ ਲੋ, ਇਹ ਡੱਬੀ ਗਈ ਹੈ।
ਇਹ ਡੱਬੀ ਨਾ ਕੀ ਆ, ਵੇਖਾਂ ਪਹਿਲੋਂ ਇਹਦੇ 'ਚ ਹੈਗਾ ਕੀ ਆ। ਅੱਛਾ, ਯਾਦ ਆ ਗਿਆ, ਆ ਨਾ ਕਿਰਨ ਨੇ ਆਪਣਾ ਕੋਈ ਕੜਾ ਕੁੜਾ ਜਿਹਾ ਮੰਗਾਇਆ ਸੀ, ਉਹਦੀ ਡੱਬੀ ਆ ਇਹ।
ਅੱਛਾ,
ਖਾਲੀ ਪਈ ਆ, ਉਹਨੇ ਕੜਾ ਕੱਢ ਕੇ ਪਾ ਲਿਆ ਹੋਣਾ। ਆ ਰੱਖ ਲਓ।
ਚੱਲ ਇਹ ਵੀ ਕੋਈ ਕੰਮ ਹੈ। ਸਕੀਮ ਕੀ ਮੈਂ ਲੜਾ ਲਈ ਸਕੀਮ ਇਹਦੇ ਤੇ, ਇਹ ਵੀ ਸਾਡੇ ਕੰਮ ਆਣੀ ਹੈ। ਤੂੰ ਦੇਖੀ ਸਹੀ ਕੰਮ ਬੰਦਾ ਕਿਸ ਤਰ੍ਹਾਂ, ਡੱਬੀ ਵੇਖ ਕੇ ਹੀ ਕਿਸ ਤਰ੍ਹਾਂ ਕੰਮ ਬਣ ਜਾਣਾ।
ਭੈਣ ਜੀ, ਸਕੀਮਾਂ ਤੁਸੀਂ ਬੜੀਆਂ ਰਲਾਉਂਦੇ ਜੇ।
ਰਲਾਣੀਆਂ ਹੀ ਪੈਂਦੀ ਹੈ।
ਚਲੋ ਰੱਖ ਲਓ ਫਿਰ, ਸਾਂਭੋ ਫਿਰ, ਸਾਂਭੋ ਸਾਂਭੋ।
ਹਾਂ, ਮੈਂ ਰੱਖ ਅਨ ਮੈਂ ਸਾਂਭ ਲਈਏ। ਚੱਲ ਰਾਜ, ਮੇਰੀ ਗੱਲ ਸੁਣ, ਜਿਸ ਤਰ੍ਹਾਂ ਮੈਂ ਕਹਿੰਦੀ ਉਸ ਤਰ੍ਹਾਂ ਕਰੀ ਜਾ ਚੁੱਪ ਕਰਕੇ। ਸਾਡੇ ਬੱਚਿਆਂ ਦੀ ਜ਼ਿੰਦਗੀ ਬਣ ਜਾਣੀ ਹੈ ਕੰਮ ਹੋਣ ਨਾਲ।
ਚੰਗਾ ਭੈਣ ਜੀ, ਮੈਂ ਉਤਰਾ ਹੀ ਕਰੀ ਜਾਨੀ।
ਆਹੋ। ਹਾਂ, ਉਸ ਤਰ੍ਹਾਂ ਹੀ ਕਰੀ ਜਾਣੀ।
ਮੈਂ ਲਾਨੀ ਆ ਜਸਵੀਰ ਨੂੰ ਫੋਨ।
ਲਾ ਤੂੰ ਲਾ ਜਸਵੀਰ ਨੂੰ ਟੈਲੀਫੋਨ, ਆਵੇ। ਮੇਰਾ ਮੁੰਡਾ ਤੇ ਮੇਰੀ ਨੂੰਹ ਐਡੀ ਛੋਟੀ ਉਮਰ 'ਚ, ਨਿਆਣੀ ਉਮਰ 'ਚ ਉੱਥੇ ਬਾਹਰ ਜਾ ਕੇ ਧੱਕੇ ਖਾਂਦੇ ਪਏ, ਇੰਨੀ ਮਿਹਨਤ ਕਰਦੇ। ਇੱਥੇ ਆਣਗੇ, ਐਸ਼ ਕਰਨਗੇ। ਐਡਾ ਵੱਡਾ ਘਰ ਹੈ, ਇੱਥੇ ਆ ਕੇ ਰਹਿਣ ਸਾਡੇ ਨਾਲ, ਐਸ਼ ਕਰਨ। ਕਰ ਫੋਨ।
ਲਾ ਦਿੱਤਾ ਭੈਣ ਜੀ।
ਅੱਛਾ ਚੱਲ ਕਰ ਫਿਰ, ਕਰ ਗੱਲ।
ਚੁੱਕੇ ਸਹੀ।
ਹੈਲੋ।
ਹੈਲੋ ਜਸਵੀਰ, ਕੀ ਹਾਲ ਚਾਲ ਈ?
ਭਾਬੀ।
ਹਾਂਜੀ ਬੇਟਾ।
ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ, ਬੱਚੇ ਠੀਕ ਹੈ?
ਹੋਰ ਸੁਣਾ? ਹਾਂ ਭਾਬੀ, ਠੀਕ ਆ। ਇੰਨੇ ਸਾਲਾਂ ਬਾਅਦ ਭਾਬੀ ਫੋਨ ਕੀਤਾ, ਮੈਨੂੰ ਬੜਾ ਹੀ ਚਾਅ ਲੱਗਾ।
ਤੇ ਪ੍ਰਾਹੁਣਾ? ਤੇ ਤੂੰ ਕਿਹੜਾ
ਮੈਂ ਭੱਜੀ ਆਈ ਫੋਨ।
ਤੂੰ ਕਿਹੜਾ ਗੋਲਡੀ ਦੇ ਵਿਆਹ ਦੇ ਬਾਅਦ ਵੜੀ ਆ? ਤੂੰ ਤਾਂ ਵੜੀ ਨਹੀਂ। ਫਿਰ ਵੀ ਮੇਰਾ ਹੀ ਜੀ ਕੀਤਾ ਫੋਨ ਕਰਨ ਦਾ। ਤੂੰ ਆ ਕੇ ਮਿਲ ਤੇ ਜਾਣਾ ਸੀ ਇੱਕ ਵਾਰ।
ਲੈ ਭਾਬੀ, ਕੁਝ ਗੱਲਾਂ ਹੀ ਉਦੋਂ ਇਸ ਤਰ੍ਹਾਂ ਦੀਆਂ ਹੋ ਗਈਆਂ, ਦੁਬਾਰਾ ਭਾਬੀ ਆਇਆ ਹੀ ਨਹੀਂ ਗਿਆ। ਪਰ
ਹੋਰ ਪ੍ਰਾਹੁਣੇ ਦਾ ਕੀ ਹਾਲ ਹੈ?
ਲੈ ਭਾਬੀ, ਉਹ ਵੀ ਠੀਕ ਆ।
ਚਲੋ।
ਜੇ ਮੇਰਾ ਨੀ ਦਿਲ ਕੀਤਾ ਆਉਣ ਨੂੰ, ਤੇ ਤੁਹਾਡਾ ਕਿਹੜਾ ਦਿਲ ਕੀਤਾ ਸੀ ਆਉਣ ਨੂੰ, ਤੇ ਜਾ ਕੇ ਭੈਣ ਨੂੰ ਮਿਲ ਹੀ ਆਈਏ।
ਮੈਂ ਤੇ ਭੈਣੇ ਤੈਨੂੰ ਇੱਥੇ ਹੀ ਉਡੀਕਦੀ ਪਈ ਸਾਂ ਵੀ ਮੇਰੀ ਭੈਣ ਅੱਜ ਵੀ ਆਊ, ਅੱਜ ਵੀ ਆਊ। ਤੂੰ ਨਹੀਂ ਆਈ ਤੇ ਮੈਂ ਅੱਜ ਫੋਨ ਕੀਤਾ ਤੈਨੂੰ ਹਾਰ ਕੇ, ਮੇਰਾ ਦਿਲ ਨਹੀਂ ਲੱਗਦਾ ਪਿਆ ਤੇਰੇ ਬਿਨਾਂ, ਤਾਂ ਆ ਕੇ ਮਿਲ ਕੇ ਜਾ।
ਅੱਛਾ ਅੱਛਾ।
ਆਉਣ ਲਈ ਕਿਹਾ ਉਹਨੂੰ।
ਤੇ ਜਸਵੀਰ ਭੈਣ ਜੀ, ਫਿਰ ਕਿੱਦਣ ਆਉਣ ਡੇ ਜੇ?
ਭਾਬੀ, ਲੈ ਭਾਬੀ, ਤੂੰ ਮੈਨੂੰ ਫੋਨ ਕੀਤਾ ਤੇ ਮੈਂ ਅੱਜ ਹੀ ਉੱਡਦੀ ਨੂੰ ਆ ਜਾਣਾ। ਜਦੋਂ ਪੇਕਿਓ ਫੋਨ ਆਵੇ ਤੇ ਕਿਹੜੀ ਕੁੜੀ ਰਹਿੰਦੀ ਹੈਗੀ ਆ।
ਹਾਂ ਬਸ ਅੱਜ ਹੀ ਆਵੇ।
ਚੱਲ ਫਿਰ ਆ ਜਾ।
ਭੱਜੀ ਆਣਾ।
ਕਿ ਅੱਜ ਹੀ ਆ।
ਅੱਛਾ ਮੈਨੂੰ ਇਹ ਦੱਸ,
ਹਾਂਜੀ।
ਹਾਂ।
ਉਹ ਵੱਡੀ ਭਾਬੀ ਦੇ ਕੀ ਹਾਲ ਆ?
ਵੱਡੀ ਭਾਬੀ ਵੀ ਠੀਕ ਹੈ, ਉਹ ਵੀ ਯਾਦ ਕਰਦੇ ਪਏ ਸੀ ਤੈਨੂੰ, ਇਸੇ ਕਰਕੇ ਕਿਹਾ ਵੀ ਆ ਜਾ ਤੇ ਇੱਕ ਵਾਰ ਮਿਲ ਜਾ ਸਾਨੂੰ।
ਜਿਹੜੇ ਬੱਚੇ ਬਾਹਰ ਆ,
ਹੈਂ? ਹਾਂਜੀ।
ਜਿਹੜੇ ਬੱਚੇ ਬਾਹਰ ਆ, ਉਹਨਾਂ ਦਾ ਕੀ ਹਾਲ ਹੈ ਬਾਹਰ ਵਾਲਿਆਂ ਦਾ?
ਉਹ ਹੁਣ ਤੈਨੂੰ ਸਾਰਾ ਇੱਥੇ ਹੀ ਦੱਸ ਦਈਏ, ਇੱਥੇ ਆ ਜਾ, ਫਿਰ ਬਹਿ ਕੇ ਗੱਲਾਂ ਕਰਾਂਗੇ ਆਪਾਂ ਨਨਾਣ ਭਰਜਾਈ।
ਚੱਲ ਭਾਬੀ, ਮੈਂ ਨਾ ਮਾੜਾ ਜਿਹਾ ਸਰਦਾਰ ਜੀ ਨੂੰ ਪੁੱਛ ਲਵਾਂ, ਪੁੱਛਣਾ ਤੇ ਪੈਣਾ ਹੀ ਆ ਨਾ। ਕੀ ਪਤਾ ਹਜੇ ਉਹਨਾਂ ਨੇ ਗੁੱਸਾ ਛੱਡਿਆ ਕਿ ਨਹੀਂ ਛੱਡਿਆ, ਤੇ ਮੈਂ ਬਸ ਤੁਹਾਡੇ ਕੋਲ ਪਹੁੰਚਦੀ ਆ।
ਹਾਂ, ਪੁੱਛਣਾ ਤੇ ਪੈਣਾ ਹੀ ਆ। ਠੀਕ ਹੈ, ਮੈਨੂੰ ਫੋਨ ਕਰਦੀ।
ਲੈ ਭਾਬੀ, ਹੁਣ ਨੀ ਮੈਂ ਫੋਨ ਕਰਨਾ, ਮੈਨੂੰ ਤਾਂ ਤੁਹਾਡੇ ਫੋਨ ਦਾ ਇੰਤਜ਼ਾਰ ਸੀ। ਤੇ ਬਸ ਲੈ ਭਾਬੀ, ਮੈਂ ਇਹਨਾਂ ਕੋਲ ਪੁੱਛ ਕੇ ਤੇ ਤੇਰੇ ਕੋਲ ਆ ਗਈ ਮੈਂ।
ਨਹੀਂ ਮੇਰੀ ਧੀਏ, ਪਤਾ ਕੀ ਆ, ਤੁਰਨ ਤੋਂ ਪਹਿਲਾਂ ਫੋਨ ਕਰਦੀ ਵੀ ਮੈਨੂੰ ਚਾਅ ਚੜ ਜੂ ਵੀ ਮੇਰੀ ਨਨਾਣ ਆਉਣ ਡਈ ਆ।
ਲੈ ਭਾਬੀ, ਮੈਂ ਆਈ ਖੜੀ ਤੇਰੇ ਕੋਲ।
ਆ ਜਾ, ਆ ਜਾ, ਹੁਣ ਕਿ ਆ ਜਾ, ਆ ਜਾ, ਆ ਜਾ।
ਆ ਜਾ ਫਿਰ, ਆ ਜਾ, ਆ ਜਾ, ਛੇਤੀ ਆ ਜਾ। ਓਕੇ ਜੀ, ਚੱਲ ਸਤਿ ਸ੍ਰੀ ਅਕਾਲ ਬਾਊ।
ਓਕੇ। ਹਾਂ
ਚੱਲ ਕਰ ਗਿਆ ਹੀ ਫੋਨ, ਆਉਣ ਡਈ ਹੁਣ।
ਹਾਂ, ਚੱਲ ਠੀਕ ਹੈ।
ਹੁਣ ਜੋ ਕਰਨਾ ਕਰ ਲਿਓ।
ਹਾਂ, ਤੂੰ ਕੀ ਉਹਦੇ ਨਾਲ ਸਲਾਈ ਪੈ ਗਈ ਹੈ? ਉਹਦਾ ਹਾਲ ਪੁੱਛ, ਉਹਦਾ ਹਾਲ ਪੁੱਛ। ਤੂੰ ਆਪਣਾ ਕੰਮ ਕਰ, ਉਹਨੂੰ ਸੱਦ ਤੇ ਮੁਕਾਈਏ ਨਿਬੇੜੀਏ। ਮੈਂ ਤੇ ਦਿਮਾਗ ਤੇ ਇੰਨੀ ਟੈਨਸ਼ਨ ਪਈ ਹੈ, ਕੰਮ ਮੁੱਕਣਾ ਚਾਹੀਦਾ।
ਭੈਣ ਜੀ, ਉਹਨੂੰ ਫਾੜ ਸੋਟਾ ਥੋੜੀ ਮਾਰ ਦੇਣਾ ਸੀ, ਉਹਨੂੰ ਮੈਂ ਪੁੱਛਣਾ ਹੀ ਸੀ ਨਾ ਪਹਿਲੋਂ।
ਨਹੀਂ, ਪਰ ਫੇਰ ਵੀ ਉਹ ਠੀਕ ਹੈ। ਹਾਂ ਆ ਨਹੀਂ
ਇੱਕ ਬੈਗ ਹੀ ਥੋੜੀ ਕਹਿ ਦੇਣੀ ਆ ਜਾ। ਉਹਨੇ ਆਉਣਾ ਸੀ? ਉਹਨੇ ਕਦੀ ਵੀ ਨਹੀਂ ਆਉਣਾ, ਫਿਰ ਚਾਰ ਗੱਲਾਂ ਕਰਕੇ ਹੀ ਆਉਣਾ ਸੀ ਉਹਨੇ।
ਚੱਲ ਕੋਈ ਨਹੀਂ, ਆਂਦੀ ਵੀ ਨਾ, ਹੁਣ ਕਰ ਲੈਂਦੇ ਹਾਂ ਗੱਲ ਉਹਦੇ ਨਾਲ। ਹਾਂ।
ਹੁਣ ਇਹਦਾ ਕੀ ਕਰਨਾ ਜੇ? ਉਹ ਵੀ ਕਰ ਲਓ ਜੋ ਕਰਨਾ ਜੇ ਉਹਦੇ ਆਉਣ ਤੋਂ ਪਹਿਲੋਂ।
ਉਹਦੇ ਆਉਣ ਤੋਂ ਪਹਿਲਾਂ ਹੀ ਕਰਾਂਗੀ।
ਹਾਂ, ਕਰ ਲਓ ਫਿਰ।
ਤੂੰ ਮੈਨੂੰ ਉਹਦੇ ਸਵਾਲ ਨਾ ਪੁੱਛ, ਮੈਨੂੰ ਕਰਨ ਦੇ ਬਸ। ਸਵਾਲ ਨਾ ਬਹੁਤੇ, ਮੈਂ ਕਰ ਦੇਣਾ, ਹੁਣੇ ਹੀ ਕਰ ਦੇਣਾ ਇਹਦਾ ਕੰਮ। ਤੈਨੂੰ ਦਿਖਾ ਕੇ ਹੀ ਦਿਆਂਗੇ, ਕਰਾਂਗੇ।
ਤੁਹਾਨੂੰ ਜਾਓ ਫਿਰ, ਬੈਠੇ ਕੀ ਕਰਦੇ, ਜਾਓ ਲੈ ਜਾਓ, ਕਰਕੇ ਲਿਆਓ ਜੋ ਕਰਨਾ।
ਚੱਲੀ ਆਂ, ਚੱਲੀ ਆਂ, ਚੱਲੀ। ਆ
ਉਹਨੇ ਤੇ ਆ ਜਾਣਾ ਮਿੰਟੋ ਮਿੰਟੀ।
ਆ ਭੱਜੀ ਆਣਾ ਹੀ ਉਹਨੇ।
ਹਾਂ, ਸਕੀਮਾਂ ਲਾਉਂਦੇ ਜੇ,
ਲੈ ਮੈਂ ਕਰਕੇ ਆਵਾਂ ਜਰਾ ਕੰਮ।
ਤੁਹਾਡੀਆਂ ਵੀ ਨਵੀਆਂ ਨਵੀਆਂ ਸਕੀਮਾਂ।
ਆਹ ਤੂੰ ਵੇਖ ਸਹੀ ਕਾਮਯਾਬ ਹੁੰਦੀ ਕਿ ਨਹੀਂ ਇਹ ਸਕੀਮ।
ਹੁਣ ਇਹ ਤੁਹਾਡੇ ਤੇ ਹੀ ਆ ਕੀ ਕਰਦੇ ਜੇ ਤੇ ਕੀ ਨਹੀਂ।
ਹਾਂ।
ਪਤਾ ਨਹੀਂ ਕਿਹੜੀਆਂ ਸਕੀਮਾਂ ਲਾਉਣ ਡਈ ਆ, ਕਿਹੜੀਆਂ ਸਕੀਮਾਂ ਖੇਡਣ ਡਈ ਇਸ ਮੇਰੇ ਨਾਲ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਜੇ ਮੇਰੇ ਗੋਲਡੀ ਨੂੰ ਕਿਤੇ ਪਤਾ ਲੱਗ ਗਿਆ ਤੇ ਕਲੇਸ਼ ਬੜਾ ਪੈਣਾ, ਤੇ ਮੈਂ ਤੇ ਫਿਰ ਉਹਦੀਆਂ ਨਜ਼ਰਾਂ ਤੋਂ ਡਿੱਗ ਜਾਣਾ ਵੀ ਮੰਮੀ ਤੂੰ ਤੇ ਮੈਨੂੰ ਦੱਸ ਦਿਓ, ਤਾਈ ਨੇ ਨਹੀਂ ਦੱਸਣਾ, ਤੇ ਤੂੰ ਤੇ ਮੇਰੀ ਮਾਂ ਸਾ, ਉਹ ਤੇ ਮੇਰੀ ਤਾਈ ਸੀ, ਤੇ ਮਾਂ ਤੇ ਪੁੱਤ ਨਾਲ ਗੱਲ ਕਰ ਲੈਂਦੀ। ਮੈਨੂੰ ਤੇ ਉਹਨੇ ਕਹਿਣਾ ਮੰਮੀ ਤੁਸੀਂ ਗਲਤ ਜੇਗੇ, ਤੇ ਮੈਂ ਤੇ ਫਿਰ ਪੁੱਤ ਦੀ ਨਜ਼ਰਾਂ ਤੋਂ ਥੱਲੇ ਡਿੱਗਣਾ ਨਾ, ਤੇ ਉਹ ਗੱਲ ਬਣਨੀ ਨਹੀਂ ਆ। ਮੈਨੂੰ ਸਮਝ ਨਹੀਂ ਆਉਂਦਾ ਕਰਨ ਕੀ ਡਈ ਆ ਇਹ। ਮੈਨੂੰ ਇਹਦੀ ਸੁਣਨੀ ਵੀ ਪੈਣੀ ਆ, ਜੇ ਨਾ ਮੈਂ ਸੁਣੀ ਤੇ ਪਤਾ ਨਹੀਂ ਕਿੱਦਾਂ ਕੀ ਹੋਊਗਾ ਤੇ ਕੀ ਨਹੀਂ, ਮੇਰੇ ਸਮਝ ਤੋਂ ਤਾਂ ਬਾਹਰ ਹੈ। ਚਲੋ ਗੋਲਡੀ ਆਊਗਾ ਤੇ ਵੇਖ ਲਾਂਗੇ ਜੋ ਹੋਊਗਾ। ਕਰ ਲੂੰਗੀ ਗੱਲ ਆਪਣੇ ਪੁੱਤ ਨਾਲ ਵੀ ਮੈਂ, ਵੀ ਪੁੱਤ ਆਹ ਗੱਲ ਸੀ, ਸੁਣਨੀ ਤੇ ਮੈਨੂੰ ਪੈਣੀ ਸੀ।
ਪਾਲਕ ਤੇ ਬਣ ਗਈ ਹੈ।
ਕਿਰਨ ਪੁੱਤ ਕੀ ਕਰਦੀ ਪਈ?
ਹਾਂਜੀ ਮੰਮੀ, ਤੁਸੀਂ ਕਿਹਾ ਸੀ ਨਾ ਪਾਲਕ।
ਬਣ ਗਈ ਪਾਲਕ?
ਹਾਂਜੀ, ਮੈਂ ਸਾਈਡ ਤੇ ਨਾ ਬਾਕਸ 'ਚ ਪਾ ਲਈ ਹੋਈ ਆ। ਤੇ ਹੋਰ ਕੁਛ ਤੇ ਨਹੀਂ ਬਣਾਉਣਾ?
ਨਹੀਂ, ਪਨੀਰ ਪਾ ਲਿਆ ਵਿੱਚ?
ਪਨੀਰ ਨਹੀਂ ਪਾਇਆ ਮੰਮੀ ਹਜੇ।
ਪਾ ਲੈਣਾ ਸੀ ਪਨੀਰ ਵੀ ਪੁੱਤ। ਪਤਾ ਤੇਰੀ ਭੂਆ ਆਉਣ ਡਈ ਹੈ ਨਾ ਤੇ।
ਚਲੋ ਠੀਕ ਆ। ਭੂਆ?
ਹਾਂ, ਭੂਆ ਆਉਣ ਡਈ ਪੁੱਤ, ਗੋਲਡੀ ਦੇ ਵਿਆਹ ਦੀ ਆਈ ਉਹ, ਤੇ
ਕਿਹੜੀ ਭੂਆ ਮੰਮੀ?
ਉਹ ਜਿਹੜੀ ਜਲੰਧਰ ਰਹਿੰਦੀ ਆ।
ਅੱਛਾ, ਉਹ ਤੇ
ਉਹ ਬੜੇ ਦਿਨਾਂ ਬਾਅਦ ਆਉਣ ਡਈ ਉਹ। ਗੋਲਡੀ ਦੇ ਵਿਆਹ ਤੇ ਆਈ, ਫਿਰ ਗੁੱਸੇ ਹੋ ਗਿਆ ਪ੍ਰਾਹੁਣਾ ਤੇ ਉਹ ਆਈ ਨਹੀਂ, ਤੇ ਹੁਣ ਮੈਨੂੰ ਫੋਨ ਕੀਤਾ ਤੇ ਹੁਣ ਆਉਣ ਡਈ ਉਹ। ਤੇ ਉਹਦੇ ਹਾਂ, ਇੰਨੇ ਸਾਲਾਂ ਬਾਅਦ ਪੁੱਤ।
ਇੰਨੇ ਸਾਲਾਂ ਬਾਅਦ ਮੰਮੀ? ਚਲੋ ਮੰਮੀ, ਮੈਂ ਵੀ ਮਿਲ ਲਾਂਗੀ ਇਸੇ ਬਹਾਨੇ ਉਹਨਾਂ ਦੇ ਨਾਲ।
ਮਿਲ ਲਿਆ ਕਰ। ਹਾਂ,
ਮੈਂ ਤੇ ਮਿਲੀ ਨਹੀਂ ਵਿਆਹ ਦੇ, ਤੁਹਾਨੂੰ ਪਤਾ ਕਿੰਨਾ ਕੁ ਬੰਦਾ ਮਿਲਦਾ।
ਕੋਈ ਨਹੀਂ, ਹੁਣ ਆਉਣਗੇ ਤੇ ਮਿਲ ਲਈ ਨਾ, ਕੋਈ ਗੱਲ ਨੀ।
ਹਾਂਜੀ ਮੰਮੀ,
ਤੇ ਉਹਨਾਂ ਨੇ ਰੋਟੀ ਰਾਟੀ ਖਾਣੀ ਆ ਤੇ ਇੰਤਜ਼ਾਮ ਕਰ ਲਾ ਮੇਰਾ ਪੁੱਤ।
ਤੇ ਕੁਛ ਹੋਰ ਤੇ ਨਹੀਂ ਬਣਾਉਣਾ?
ਵੇਖ ਲਾ ਆਪਣੀ ਮਰਜ਼ੀ, ਵੇਖ ਲਾ ਜੋ ਹੋਰ ਬਣਾਉਣਾ ਹੀ ਬਣਾ ਲਾ ਨਾਲ ਕੁਛ।
ਚਲੋ ਠੀਕ ਆ, ਵੈਸੇ ਵੀ ਗਰਮੀ ਬੜੀ, ਦੂਰੋਂ ਆਉਂਦੇ ਆ ਨਾ।
ਹਾਂਜੀ ਹਾਂਜੀ ਬੇਟਾ।
ਕੋਈ ਸ਼ਰਬਤ ਵਗੈਰਾ ਬਣਾ ਕੇ ਰੱਖਣਾ।
ਹਾਂ, ਸ਼ਰਬਤ ਬਣਾ ਕੇ ਰੱਖ ਲਾ ਨਾ ਪਹਿਲਾਂ, ਆਉਂਦੇ ਨੂੰ ਦੇ ਦੀ।
ਮੰਮੀ, ਭੂਆ ਜੀ ਮਤਲਬ ਕੱਲੇ ਆਂਦੇ ਕਿ ਫੁੱਫੜ ਜੀ ਵੀ ਆਂਦੇ ਨਾਲ?
ਤੈਨੂੰ ਦੱਸਿਆ ਤੇ ਆ ਪੁੱਤ, ਉਹ ਗੁੱਸੇ ਹੈਗਾ ਏ, ਉਹਨੇ ਨਹੀਂ ਆਉਣਾ, ਕੱਲੀ ਭੂਆ ਨਹੀਂ ਆਉਣਾ ਹੈ।
ਅੱਛਾ, ਤੇ ਮੰਮੀ ਉਹਨਾਂ ਦੇ ਕਿੰਨੇ ਬੱਚੇ ਆ, ਉਹ ਵੀ ਆਂਦੇ ਨਾਲ?
ਬੱਚੇ ਨਹੀਂ ਆਉਣ ਡੇ, ਕੱਲੀ ਆਉਣ ਡਈ। ਬੱਚੇ ਦੋ ਬੱਚੇ ਆ ਉਹਦੇ, ਇੱਕ ਕੁੜੀ ਤੇ ਇੱਕ ਮੁੰਡਾ ਵਾ।
ਅੱਛਾ, ਚਲੋ ਠੀਕ ਆ। ਤੇ ਅੱਜ ਆਣਾ ਉਹਨਾਂ ਨੇ?
ਆਹੋ, ਅੱਜ ਆਉਣਾ ਪੁੱਤ।
ਤੁਰ ਪਏ ਆ?
ਹਾਂ, ਤੁਰ ਪਏ, ਆਉਣ ਹੀ ਵਾਲੇ ਆ। ਤੇ ਤੂੰ ਸ਼ਰਬਤ ਬਣਾ ਲਾ ਤੇ ਆਉਂਦਿਆਂ ਨੂੰ ਪੈਰੀ ਪੈਣਾ ਕਰੀ ਤੇ ਚਾ ਸ਼ਰਬਤ ਦਾ ਵੀ। ਚੰਗਾ ਪੁੱਤ, ਚੱਲ ਠੀਕ ਹੈ, ਫਟਾਫਟ ਕਰ ਲੈ ਜਿਹੜਾ ਆਟਾ ਉਟਾ ਗੁੰਨ ਲਈ।
ਚਲੋ ਠੀਕ ਆ ਮੰਮੀ, ਮੈਂ ਕਰਦੀ ਆ ਕੰਮ। ਹਾਂਜੀ ਮੰਮੀ, ਸਾਰਾ ਕੁਝ ਹੋਇਆ ਪਿਆ।
ਚੱਲ ਠੀਕ ਹੈ, ਉਦੋਂ ਆਊਗਾ ਤੇ ਗਰਮ ਗਰਮ ਫੁਲਕੇ ਖਵਾਉਣੇ ਉਹਨੂੰ, ਠੰਡੇ ਨਹੀਂ ਦੇਣੇ ਪੁੱਤ, ਤੇਰੀ ਇੱਜ਼ਤ ਮਾਨ ਹੋਣਾ ਹੀ ਤੇਰਾ ਹੀ।
ਕੋਈ ਗੱਲ ਨਹੀਂ ਮੰਮੀ। ਹਾਂਜੀ ਹਾਂਜੀ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਮੇਰਾ ਪੁੱਤ ਕਰ ਲਾ ਫਟਾਫਟ।
ਠੀਕ।
ਉਹਨੂੰ ਫੋਨ ਕੀਤਾ ਹੀ, ਆਈ ਨਹੀਂ।
ਆ ਭੈਣ ਜੀ, ਦੋ ਤਿੰਨ ਫੋਨ ਮੈਂ ਕਰ ਲਏ ਉਹਨੂੰ, ਉਹ ਚੁੱਕਦੀ ਨਹੀਂ ਪਈ ਹੁਣ।
ਹਾਂ,
ਤੇ ਤੁਸੀਂ ਹੌਸਲਾ ਰੱਖੋ, ਇੰਨੇ ਕਾਹਲੇ ਕਿਉਂ ਪੈਣ ਡੇ ਜੇ?
ਉਹ ਮੇਰੇ ਕੋਲ ਹੌਸਲਾ ਨਹੀਂ ਹੁੰਦਾ ਪਿਆ। ਮੈਂ ਕਹਿੰਦੀ ਜਿੰਨੀ ਜਲਦੀ ਹੋ ਸਕਦਾ ਕੰਮ ਹੋ ਜਾਵੇ।
ਕਿਉਂ?
ਗੋਲਡੀ ਨੇ ਆ ਜਾਣਾ, ਤੈਨੂੰ ਪਤਾ ਤੇ ਹੈਗਾ ਵਾ।
ਕੋਈ ਗੱਲ ਨਹੀਂ, ਗੋਲਡੀ ਆਜੂ, ਮੈਂ ਕਾਹਲੇ ਨਾ ਪਾਓ, ਆ ਜਾਂਦੀ ਹੈ ਹੁਣ।
ਮੈਂ ਕਹਿੰਦੀ ਜਿੰਨੀ ਜਲਦੀ ਹੋਵੇ ਕੰਮ ਮੁੱਕੇ ਵਿੱਚੋਂ, ਸਾਡੇ ਦਿਮਾਗ ਤੋਂ ਬੋਝ ਲੱਥੇ।
ਭੈਣੇ ਬੱਸ ਤੇ ਹੀ ਬਹਿ ਕੇ ਆਊਗੀ, ਉਹਨੇ ਉੱਡ ਕੇ ਥੋੜੀ ਆਉਣਾ ਵਾ।
ਮੈਨੂੰ ਤੇ ਚੈਨ ਨਹੀਂ ਆਉਂਦਾ ਪਿਆ। ਮੈਂ ਉੱਧਰ ਵੀ ਲੰਮੀ ਆ, ਕਦੀ ਇੱਧਰ ਜਾਂਦੀ, ਕਦੀ ਇੱਧਰ ਲੇਟਣੀ ਆ, ਮੈਂ ਤੇ ਚੈਨ ਨਹੀਂ ਆਉਂਦਾ ਪਿਆ।
ਚੈਨ ਨਹੀਂ ਆਉਂਦਾ ਤੇ ਫਿਰ ਤੂੰ ਜਹਾਜ਼ ਦੀ ਟਿਕਟ ਭੇਜ ਦੇਣੀ ਸੀ ਉਹਨੂੰ, ਉਹ ਜਹਾਜ਼ ਤੇ ਬਹਿ ਕੇ ਆ ਜਾਂਦੀ, ਛੇਤੀ ਆ ਜਾਂਦੀ।
ਜਹਾਜ਼ ਤੇ ਕਿੱਥੋਂ ਭੇਜਦੀ? ਮੈਂ ਤੇ ਆਪ ਨਹੀਂ ਕਦੀ ਜਹਾਜ਼ ਤੇ ਬੈਠੀ ਤੇ ਮੈਂ ਕਿੱਥੋਂ ਭੇਜ ਦਿੰਦੀ ਟਿਕਟ।
ਫਿਰ ਸਬਰ ਕਰ ਲਓ, ਆ ਜਾਂਦੀ।
ਆ ਗਈ ਉਹ, ਮੈਨੂੰ ਲੱਗਦਾ ਈ ਬੈਲ ਹੋਈ ਓ।
ਹੌਸਲਾ ਕਰੋ, ਕੀ ਪਤਾ ਕੋਈ ਹੋਰ ਹੋਊਗਾ। ਤੁਹਾਨੂੰ ਤਾਂ ਇੰਨੀ ਕਾਹਲੀ ਪਈ, ਮੈਨੂੰ ਸਮਝ ਨਹੀਂ ਆਉਂਦੀ ਕਿਉਂ ਇੰਨੀ ਕਾਹਲੀ ਪਈ ਆ।
ਤੇ ਵੇਖਿਆ
ਆ ਗਈ ਤੇ ਉਹ ਅੰਦਰ ਹੀ ਆਉਣਾ ਉਹਨੇ, ਬਾਹਰੋਂ ਨਹੀਂ ਮੁੜ ਜਾਣਾ। ਵੇਖਣ ਨਹੀਂ ਮੈਂ ਜਾਣਾ, ਆਪੇ ਆਜੂ ਅੰਦਰੋਂ। ਇੰਨਾ ਚਿਰ ਵੀ ਤਾਂ ਹੌਸਲਾ ਕੀਤਾ ਅੱਗੇ, ਅੱਜ ਹੀ ਫੋਨ ਕਰਕੇ।
ਉਹ ਹੋ ਗਿਆ ਹੌਸਲਾ ਜੋ ਦਿਮਾਗ 'ਚ ਆਇਆ, ਹੁਣ ਨਹੀਂ ਹੌਸਲਾ ਹੁੰਦਾ ਹੀ, ਹੁਣ ਨਹੀਂ ਹੁੰਦਾ ਹੌਸਲਾ।
ਲੈ ਹੁਣ ਇਹ ਐਡੇ ਦਿਮਾਗ 'ਚ ਚਲਾਉਣ ਦੀ ਉਦੋਂ ਦੀ ਨਹੀਂ ਲੋੜ ਪਈ, ਹੁਣ ਪੈ ਗਈ ਤਾਂ ਲੋੜ।
ਹਾਂ, ਪੈ ਗਈ ਨਾ ਹੁਣ, ਮੌਕਾ ਹੀ ਨਹੀਂ ਮਿਲਿਆ।
ਤੇ ਫਿਰ ਆ ਜਾਂਦੀ, ਆ ਜਾਂਦੀ, ਸਬਰ ਕਰੋ, ਸਬਰ।
ਹਾਂ, ਇੰਨੀਆਂ ਬੈਲਾਂ ਵੱਜਦੀਆਂ ਪਈਆਂ, ਇਹਨੇ ਨੀ ਉਠਾ। ਕਿਰਨ, ਕਿਰਨ, ਆ ਬੇਟਾ, ਤੂੰ ਵੇਖ ਕੌਣ ਆਇਆ ਬਾਹਰ।
ਹਾਂਜੀ ਤਾਈ ਜੀ। ਹਾਂਜੀ, ਦੇਖਦੀ।
ਹਾਂ, ਵੇ ਭੂਆ ਹੀ ਨਾ ਆਈ ਹੋਵੇ। ਵੇ ਜਰਾ ਵੇ, ਗਈ ਨਹੀਂ ਉਹ ਬੂਹਾ ਖੋਲਣ ਹੈ, ਢੀਠ ਹੋ ਕੇ ਬੈਠੀ ਰਹੀ ਹੈ। ਨਹੀਂ ਆਣਾ ਤਾਂ ਸਾਰਾ ਕੁਝ ਘਰੇ ਹੀ ਹੈ ਨਾ, ਤੇ ਮੈਂ ਇਕੱਲੀ ਨੇ ਥੋੜੀ ਖਾ ਜਾਣਾ ਸਾਰਾ ਕੁਝ।
ਵੇਖਾਂ, ਪਤਾ ਨਹੀਂ ਕੌਣ ਆ। ਸਤਿ ਸ਼੍ਰੀ ਅਕਾਲ ਭੂਆ ਜੀ।